ਕਿਸਾਨ ਵੀਰੋ, ਤੁਹਾਡੇ ਵਾਸਤੇ ਲੈ ਕੇ ਆਇਆ ਟਰੈਕਟਰ ਦੋ ਤੇ ਤੇਲ ਖਰਚਾ ਹੈਗਾ ਟਰੈਕਟਰਾਂ ਦਾ ਬਾਹਲਾ ਘੱਟ। ਇੱਕ ਹੈਗਾ ਛਿਆਨਵੇਂ ਮਾਡਲ, ਉਧਰਲੇ ਪਾਸੇ ਖੜਾ ਬਾਨਵੇਂ ਮਾਡਲ, ਦੋ ਸੌ ਪੈਂਹਠ ਆ ਜੀ ਡੀ I ਤੇ ਆ ਗਿਆ ਦੋ ਸੌ ਪਝੱਤਰ। ਜੇ ਇੱਧਰ ਨਾਲ ਆਪਣੇ ਬਾਈ ਜਿਹੜਾ, ਕੀ ਨਾਮ ਆ ਜੀ ਆਪਣਾ?
ਬਾਈ ਰਣਜੀਤ ਸਿੰਘ ਬਾਈ।
ਰਣਜੀਤ ਸਿੰਘ ਬਾਈ ਦਾ ਨਾਮ ਆ। ਪਿੰਡ ਕਿਹੜਾ ਜੀ?
ਸੰਦੋਹਾ ਬਾਈ।
ਸੰਦੋਆ ਪਿੰਡ ਆ, ਨਾਂ ਹੈਗਾ ਰਣਜੀਤ ਸਿੰਘ। ਤੇ ਆਹ ਟਰੈਕਟਰ ਤਾਂ ਜਦੋਂ ਆਏ ਜੇ ਸੀ, ਜਿਵੇਂ ਕਹਦੀਏ ਕਿਸਾਨ ਵੀਰ ਉਹਨਾਂ ਟਾਈਮਾਂ 'ਚ ਨਾ ਦੀਵਾ ਲੈ ਕੇ ਭਾਲਦੇ ਹੁੰਦੇ ਸੀ। ਟਰੈਕਟਰ ਹੈਗਾ ਪੂਰਾ ਚੰਗਾ, ਨੰਬਰ ਪੰਜਾਹ ਵੀ ਆ।
ਨੰਬਰ ਪੰਜਾਬ ਪੰਜਾਬ ਆ, ਉਹਦਾ ਹਰਿਆਣਾ ਗਾ।
ਪੀ ਬੀ ਤੇਰਾਂ। ਠੀਕ ਹੈ।
ਟਾਇਰ ਚ ਨਵੇਂ ਆ, ਇੰਜਨ ਗੇਅਰ ਦੇ ਪੂਰੇ ਫੁੱਲ ਚੰਗੇ ਆ ਬਾਈ।
ਇੰਜਨ ਗੇਅਰ ਦੇ ਹੈਗੇ ਆ ਪੂਰੇ ਫੁੱਲ ਚੰਗੇ, ਟਾਇਰ ਹੈਗੇ ਆ ਮਿੱਤਰੋ ਨਵੇਂ ਟਰੈਕਟਰ ਦੇ।
ਜਿੰਨਾ ਹੈਗਾ ਸਾਰਾ ਓਰੀਜਨਲ ਆ।
ਠੀਕ ਹੈ, ਸਾਰਾ ਟਰੈਕਟਰ ਪਿਆ ਓਰੀਜਨਲ, ਰੰਗ ਪੇਂਟ ਦਾ ਵੀ ਜੈਨੂਅਨ ਪਿਆ।
ਕੰਪਨੀ ਦੇ ਆ।
ਠੀਕ ਹੈ, ਜੇਕੇ ਦੇ ਟਾਇਰ ਆ ਤੇ ਟਾਇਰ ਤੇ ਮੋਹਰਾਂ ਮੋਹਰਾਂ ਜਿਹੀਆਂ ਯਾਰ ਇਧਰਲੇ ਪਾਸੇ ਉਵੇਂ ਹੀ ਪਈਆਂ ਨੇ।
ਉਵੇਂ ਹੀ ਪਈਆਂ।
ਮਾਡਲ ਹੈਗਾ ਬਾਨਵੇਂ, ਪੀਵੀ ਨੰਬਰ ਦੇ ਵਿੱਚ ਆ। ਤੇ ਜਦੋਂ ਇੰਟਰ ਤੁਸੀਂ ਦੇਖੋਗੇ, ਇਹ ਮਾਡਲ ਵਾਲੇ ਲਗਭਗ ਰਿਟਾਇਰ ਹੋ ਗਏ ਸਾਰੇ, ਲੀਕ ਹੋਈ ਜਾਂਦੇ ਹੋਣਗੇ। ਕੱਲਾ ਕੱਲਾ ਜੋੜ ਚੈੱਕ ਕਰ ਲਓ ਇਧਰਲੇ ਪਾਸੇ ਮਿੱਤਰੋ, ਪੂਰਾ ਚੰਗਾ ਪਿਆ ਟਰੈਕਟਰ। ਤੇ ਇਹਦੀ ਡਿਮਾਂਡ ਕਰੀ ਆ ਬਾਈ ਇਧਰ ਰਣਜੀਤ ਨੇ ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਇਆ। ਕਿੰਨੇ ਦਾ ਦੇ ਦੇਗਾ?
ਬਾਈ, ਜਿਹੜਾ ਬੰਦਾ ਤੇਰੀ ਵੀਡੀਓ ਦੇਖ ਕੇ ਆਊਗਾ, ਠੀਕ ਆ, ਇੱਕ ਲੱਖ ਵੀਹ ਹਜ਼ਾਰ ਰੁਪਏ ਟਰੈਕਟਰ ਦੇ।
ਹਾਂਜੀ, ਇੱਕ ਲੱਖ ਤੇ ਵੀਹ ਹਜ਼ਾਰ ਦਾ ਲੈ ਜਾਓ ਮਿੱਤਰੋ ਟਰੈਕਟਰ।
ਛੋਟ ਕਰ ਦੂੰ।
ਅਠਾਰਾਂ ਹਜ਼ਾਰ ਰੁਪਇਆ ਸੋਲ ਹੋ ਜੂ। ਤੇ ਨਾਲ ਆ ਗਿਆ ਜੀ ਦੋ ਸੌ ਪਝੱਤਰ ਡੀ I।
ਇਹ ਛਿਆਨਵੇਂ ਮਾਡਲ ਆ ਬਾਈ।
ਠੀਕ ਹੈ, ਇਹ ਐਚ ਆਰ ਨੰਬਰ ਦੇ ਵਿੱਚ ਆ ਗਿਆ, ਛਿਆਨਵੇਂ ਮਾਡਲ ਆ ਟਰੈਕਟਰ ਮਿੱਤਰੋ। ਇੰਜਨ ਗੇਅਰ ਦਾ ਕਿਵੇਂ ਰਣਜੀਤ?
ਇੰਜਨ ਗੇਅਰ ਦਾ ਪੂਰਾ ਬਾਈ ਫੁੱਲ ਚੰਗਾ ਬਾਈ।
ਰੁਪਈਏ ਦਾ ਰੁਪਈਆ ਆਪਾਂ ਕਹਿ ਸਕਦੇ ਹਾਂ।
ਜਮਾ ਰੁਪਏ ਦਾ ਰੁਪਈਆ।
ਤੇ ਡੰਡਾ ਫੱਟੀ ਦੋਨਾਂ ਨਾਲ ਮਿਲ ਜੂ।
ਡੰਡਾ ਫੱਟੀ ਸਾਰਾ ਟਰੈਕਟਰ ਨਾਲ, ਜਿਹੜਾ ਕੋਈ ਟਰੈਕਟਰ ਦੇ ਨਾਲ ਸਾਰਾ ਕੁਝ ਦੇਵਾਂਗੇ।
ਠੀਕ ਹੈ। ਤੇ ਕੰਡੀਸ਼ਨ ਦਾ ਇਹ ਵੀ ਚੰਗਾ ਪਿਆ, ਓਰੀਜਨਲ ਹੀ ਪਿਆ ਰੰਗ ਪੇਂਟ ਦਾ ਸਾਰਾ।
ਨਾਲ ਟਰੈਕਟਰ ਆ ਬਾਈ, ਸਾਰੀ ਕੰਡੀਸ਼ਨ ਪੂਰੀਆਂ ਫੁੱਲ
ਤੇ ਇਹਦੀ ਡਿਮਾਂਡ ਕਰੀ ਇੱਕ ਲੱਖ ਉਨਤਾਲੀ ਹਜ਼ਾਰ ਰੁਪਇਆ। ਕਿੰਨੇ ਦਾ?
ਇਹ ਦੇਵਾਂ ਇੱਕ ਲੱਖ ਸਵਾ ਲੱਖ ਰੁਪਏ ਦਾ।
ਸਵਾ ਲੱਖ ਰੁਪਏ ਦਾ ਇਹ ਲੈ ਜਾਓ ਮਿੱਤਰੋ, ਤੇ ਉਹ ਲੈ ਜਾਓ, ਤੁਹਾਨੂੰ ਦੱਸ ਹੀ ਦਿੱਤਾ ਇੱਕ ਵੀਹ ਦਾ।
ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ, ਵੀਡੀਓ ਦਿਖਾ ਦੇ, ਉਹਨੂੰ ਵਧੀਆ ਪੂਰੀ ਛੋਟ ਕਰਾਂਗੇ।
ਹਾਂਜੀ। ਪੂਰੀ ਛੋਟ ਕਰਦੇ ਆ। ਤੇ ਮੋਬਾਈਲ ਠੀਕ ਹੈ, ਹਜ਼ਾਰ ਰੁਪਿਆ ਚਾਬੀ ਨਾਲ ਫੜ ਲਿਓ ਯਾਰ, ਜਿਹੜਾ ਮਰਜ਼ੀ ਲੈ ਜਾਓ।
ਹਜ਼ਾਰ ਰੁਪਏ ਛੋਟ ਕਰ ਦੂੰ ਯਾਰ, ਹੋਰ ਦੱਸ। ਹਾਂ।
ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਸਤਾਨਵੇਂ ਸੱਤ ਛਿਆਨਵੇਂ ਅਠਾਰਾਂ ਪੰਜ ਤਰਵੰਜਾ।
ਹਾਂਜੀ। ਨੰਬਰ ਆਪਾਂ ਲਾਤਾ ਮਿੱਤਰੋ ਸਕਰੀਨ ਦੇ ਉੱਤੇ। ਜੇ ਕਿਸੇ ਵੀ ਵੀਰ ਨੇ ਦੋਨੇ ਮਹਿੰਦਰਿਆਂ ਚੋਂ ਲੈ ਕੇ ਜਾਣਾ ਨਾ, ਚੁੱਪ ਕਰਕੇ ਅੱਖਾਂ ਬੰਦ ਕਰਕੇ ਬਾਈ ਦਾ ਨੰਬਰ ਲਾ ਲਓ। ਕਰ ਦੋ ਦੱਬ ਕੇ ਸ਼ੇਅਰ ਵੀਡੀਓ ਨੂੰ। ਧੰਨਵਾਦ ਜੀ।